ਇਮੀਗ੍ਰੇਸ਼ਨ ਨਾਲ ਰਿਲੇਟਡ ਜ਼ਰੂਰ ਅਪਡੇਟ ਕਰਦੇ ਜਾਈਏ। ਬੇਕਰਸਫੀਲਡ ਦੇ ਵਿੱਚ ਜੋ ਬਾਰਡਰ ਪੈਟਰੋਲ ਏਜੰਟਸ ਨੇ ਛਾਪੇ ਮਾਰੇ ਆ, ਆਪਾਂ ਕੱਲ ਵੀ ਖਬਰ ਸਾਂਝੀ ਕੀਤੀ ਸੀ, ਕੁਝ ਪੰਜਾਬੀ ਲੇਡੀਜ਼ ਵੀ ਅਰੈਸਟ ਕੀਤੀਆਂ ਗਈਆਂ ਆ ਇੱਕ ਰੈਸਟੋਰੈਂਟ ਦੇ ਵਿੱਚੋਂ, ਰੈਸਟੋਰੈਂਟ ਨੂੰ ਫਾਈਨ ਵੀ ਕੀਤਾ ਗਿਆ ਆ। ਕੈਲ ਮੈਟਰਸ ਨੇ ਅੱਜ ਕਾਫੀ ਵੱਡੀ ਰਿਪੋਰਟ ਛਾਪੀ ਆ, ਕਹਿੰਦੇ ਵੀ ਜਿੱਦਣ ਦੇ ਛਾਪੇ ਪੈਣੇ ਉੱਥੇ ਸ਼ੁਰੂ ਹੋਏ ਆ, ਲੋਕ ਕੰਮਾਂ ਤੇ ਨਹੀਂ ਜਾ ਰਹੇ। ਫਾਰਮ ਵਰਕਰ ਜਿਹੜੇ ਆ ਉਹ ਉਹਨਾਂ ਨੇ ਕੰਮ ਤੇ ਜਾਣਾ ਬੰਦ ਕਰ ਦਿੱਤਾ ਆ, ਬਿਜ਼ਨੈਸਸ ਤੇ ਨਹੀਂ ਜਾ ਰਹੇ। ਆਲਰੇਡੀ 50% ਜਿਹੜੇ ਬਿਜ਼ਨਸ ਆ ਉਹ ਉਹਨਾਂ ਦੀ ਸੇਲ ਡਾਊਨ ਚੱਲ ਗਈ ਆ, ਗੈਸ ਸਟੇਸ਼ਨਸ ਜਾਂ ਹੋਰ ਜੋ ਹੈਗੇ ਆ। ਉੱਥੇ ਕਰਨ ਕਾਉਂਟੀ ਦੇ ਵਿੱਚ ਗ੍ਰੇਪ ਪਿਕ ਕਰਨ ਵਾਲੇ ਅੰਗੂਰ, ਉਹਨਾਂ ਨੂੰ ਕੋਈ ਹੁਣ ਪਿਕ ਨਹੀਂ ਕਰ ਰਿਹਾ ਹੈਗਾ। ਇੰਨੇ ਜ਼ਿਆਦਾ ਲੋਕ ਜਿਹੜੇ ਖੇਤਾਂ 'ਚ ਕੰਮ ਕਰਨ ਵਾਲੇ ਆ ਉਹ ਡਰੇ ਹੋਏ ਹੈਗੇ ਆ। ਸੋ ਡੇ ਲੇਬਰਰਸ, ਫੀਲਡ ਵਰਕਰਸ, ਇਹ ਸਾਰੇ ਜਿਹੜੇ ਆ ਹੋਮ ਡਿਪੂ ਤੋਂ ਵੀ ਬਾਹਰ ਲੋਕ ਜਿਹੜੇ ਚੱਕੇ ਗਏ ਹੈਗੇ, ਗੈਸ ਸਟੇਸ਼ਨਾਂ ਤੋਂ ਚੱਕੇ ਗਏ ਆ, ਖੇਤਾਂ ਤੋਂ ਚੱਕੇ ਗਏ ਆ, ਬ੍ਰੇਕਫਾਸਟ ਰੈਸਟੋਰੈਂਟਸ ਵਾਲੀਆਂ ਜਿਹੜੀਆਂ ਪਲੇਸਿਸ ਆ ਉੱਥੋਂ ਵੀ ਜਿਹੜੇ ਚੱਕੇ ਗਏ ਹੈਗੇ ਆ। ਇਹ ਪਹਿਲੀ ਕਹਿੰਦੇ ਪਈ first large scale border patrol raid ਸੀ California 'ਚ ਜਦੋਂ ਤੋਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੁਣੀ ਇਲੈਕਟ ਹੋਏ ਆ, ਤੇ ਇੱਕ ਦੋ ਦਿਨਾਂ ਬਾਅਦ ਹੀ ਜਦੋਂ ਕਾਂਗਰਸ ਨੇ ਸਰਟੀਫਾਈ ਕਰ ਦਿੱਤੀ ਆ ਉਹਨਾਂ ਦੀ ਜਿਹੜੀ ਇਲੈਕਸ਼ਨ।
ਜੀ ਬਿਲਕੁਲ,
ਇਹ ਵੀ ਤੇ ਕਨਫਿਊਜ਼ਨ ਬਹੁਤ ਜ਼ਿਆਦਾ ਇਮੀਗ੍ਰੈਂਟਸ ਦੇ ਵਿੱਚ ਇਸ ਟਾਈਮ ਬੇਕਰਸਫੀਲਡ ਦੇ ਵਿੱਚ ਬਣਿਆ ਹੋਇਆ।
ਜੀ ਬਿਲਕੁਲ ਹਰਜੋਤ ਸਿੰਘ ਜੀ, ਇਹ ਵੀ ਰਿਪੋਰਟ ਆਈ ਹੈ ਕੱਲ, ਜਿੱਦਾਂ city council member vice mayor ਉੱਥੇ ਦੇ ਮਨਪ੍ਰੀਤ kaur, ਉਹਨਾਂ ਨੇ ਆਪਣੇ ਨਾਲ ਜਿਹੜੀ ਉਹ ਜਾਣਕਾਰੀ ਸਾਂਝੀ ਕੀਤੀ ਸੀ ਵੀ ਆਪਣੇ ਜਿਹੜੇ ਕਈ ਲੋਕ ਆ ਉਹ ਫੜੇ ਗਏ ਆ, ਕਈ ਆਪਣਿਆਂ ਦੇ ਗੈਸ ਸਟੇਸ਼ਨਾਂ ਤੋਂ ਬਾਹਰ ਗੈਸ ਭਰਾਉਂਦੇ ਲੋਕਾਂ ਨੂੰ ਉਹਨਾਂ ਨੇ ਜਿਹੜਾ ਉਹ ਚੱਕ ਲਿਆ ਸੀ ਬਾਰਡਰ ਪੈਟਰੋਲ ਏਜੰਟਸ ਵਾਲਿਆਂ ਨੇ। ਸੋ CBP ਇਹ ਪੂਰੀ ਛਾਪੇਮਾਰੀ ਨੂੰ ਅੰਜਾਮ ਜਿਹੜੀ ਉਹ ਦੇ ਰਹੀ ਆ। ਸੈਨ ਹੋਜ਼ੇ ਦੇ ਵਿੱਚ, ਮਿਲਪੀਟਸ ਦੇ ਵਿੱਚ ਦੇਖੇ ਗਏ ਆ, ਫਰੈਜ਼ਨੋ ਦੇ ਵਿੱਚ ਵੀ ਇਹ ਜਿਹੜੀਆਂ ਅਫਵਾਹਾਂ ਜਿਹੜੀਆਂ ਉਹ ਚੱਲੀਆਂ ਵੀ ਇੱਥੇ ਵੀ ਜਿਹੜੇ ਉਹ ਆਏ ਨੇ। ਇੱਥੇ ਵੀ ਕਈ ਜਿਹੜੇ ਖੇਤਾਂ ਵਾਲਿਆਂ ਨੇ ਇਹੀ ਚੀਜ਼ ਦੀ ਸ਼ਿਕਾਇਤ ਕੀਤੀ ਵੀ ਕਰੂ ਨੇ ਆਉਣਾ ਸੀਗਾ ਚੀਜ਼ਾਂ ਜਿਹੜੀਆਂ ਤੋੜਨ ਜਾਂ ਕੰਮ ਕਰਨ, ਉਹ ਉੱਥੇ ਪਹੁੰਚੇ ਨਹੀਂ। ਕੰਸਟਰਕਸ਼ਨ ਦਾ ਕੰਮ ਮੱਧਮ ਜਿਹੜਾ ਉਹ ਪੈਣਾ ਸ਼ੁਰੂ ਹੋ ਗਿਆ ਵੀ ਲੋਕ ਕੰਮ ਕਰਨ ਵਾਲੇ ਉੱਥੇ ਪਹੁੰਚ ਜਿਹੜੇ ਉਹ ਨਹੀਂ ਰਹੇ ਹੈਗੇ। ਸੋ ਕਈ ਥਾਵਾਂ ਦੇ ਉੱਤੇ ਇਸ ਤੇ ਜਿਹੜੇ ਕਹਿ ਲਓ ਵੀ ਨੈਗੇਟਿਵ ਇਫੈਕਟ ਦੇਖਣ ਨੂੰ ਮਿਲ ਰਹੇ ਆ। ਇਹ ਵੀ ਰਿਪੋਰਟ ਆਈ ਆ ਵੀ ਇੱਕ ਗੁਰੂ ਘਰ ਦੇ ਬਾਹਰ ਜਿੱਥੇ ਗ੍ਰੰਥੀ ਸਿੰਘ ਰਹਿੰਦੇ ਸੀਗੇ, ਉੱਥੇ ਵੀ CBP ਵਾਲੇ ਗਏ ਸੀ। ਉਹ ਕਹਿੰਦੇ ਵੀ ਉਹਨਾਂ ਨੇ ਡੋਰ ਨਹੀਂ ਖੋਲਿਆ, ਜਿਹੜਾ ਉਹਨਾਂ ਦਾ ਹੱਕ ਬਣਦਾ ਹੈ ਵੀ ਨਾ ਜਿਹੜਾ ਉਹਨਾਂ ਨੂੰ ਅੰਦਰ ਆਉਣ ਦੇਣ ਵਿਦਆਊਟ ਐਨੀ ਵਾਰੰਟ, ਤੇ ਉਹਦੇ ਕਰਕੇ ਉਹ ਚਲੇ ਗਏ। ਟਰੱਕ ਯਾਰਡਸ ਤੋਂ ਕਹਿੰਦੇ ਵੀ ਬੇਕਰਸਫੀਲਡ ਦੇ ਉਹ ਰਿਪੋਰਟਸ ਆਈਆਂ ਵੀ ਉੱਥੇ ਵੀ CBP ਵਾਲੇ ਜਿਹੜੇ ਉਹ ਪਹੁੰਚੇ ਸੀਗੇ ਇਸ ਤਰੀਕੇ ਦੇ ਨਾਲ। ਸੋ ਇੱਥੋਂ ਇਹ ਪਤਾ ਲੱਗ ਰਿਹਾ ਵੀ ਉਹ ਪੂਰੀ ਵੱਡੀ ਲਿਸਟ ਤਿਆਰ ਕਰਕੇ ਲਿਆਂਦੀ ਆ ਉਹਨਾਂ ਨੇ, ਉਹਨਾਂ ਨੂੰ ਪਤਾ ਹੈ ਵੀ ਕੌਣ ਕੌਣ ਕਿੱਥੇ ਕਿੱਥੇ ਜਿਹੜਾ ਆ ਉਹ ਰਹਿੰਦਾ ਆ ਤੇ ਉੱਥੇ ਉੱਥੇ ਜਿਹੜਾ ਉਹ ਜਾ ਰਹੇ ਨੇ, ਚਾਹੇ ਉਹਨਾਂ ਦੀ ਕੰਮ ਦੀ ਥਾਂ ਹੈ ਤੇ ਚਾਹੇ ਉਹਨਾਂ ਦੀ ਰਹਿਣ ਵਾਲੀ ਥਾਂ ਆ। ਸੋ ਇਹ ਇਦਾਂ ਦਾ ਜਿਹੜਾ ਮਾਹੌਲ ਇਸ ਟਾਈਮ ਬਣਿਆ ਪਿਆ ਆ। ਇਹ ਸ਼ੁਰੂਆਤ ਆ, ਇਸ ਦੀ ਐਕਸਪੈਂਸ਼ਨ ਹੋਣੀ ਆ, ਹੋਰ ਕੀ ਹੋਊਗਾ ਇਹ ਜਿਹੜੀ ਅਜੇ ਦੇਖਣ ਵਾਲੀ ਗੱਲ ਆ। ਤੇ ਸਭ ਤੋਂ ਪਹਿਲਾਂ ਦੇਖੋ, ਸਹੁੰ ਚੱਕਣ ਤੋਂ ਪਹਿਲਾਂ ਵੀ ਇਹ ਜਿਹੜੀ ਸ਼ੁਰੂਆਤ ਆ CBP ਨੇ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਇੱਥੇ ਕਰ ਦਿੱਤੀ ਆ। ਉੱਦਾਂ CBP ਦਾ ਬਿਆਨ ਇਹੀ ਆਇਆ, ਬਾਰ-ਬਾਰ ਉਹੀ ਕਹਿ ਰਹੇ ਆ ਵੀ ਅਸੀਂ ਤਾਂ ਸਿਰਫ ਕ੍ਰਿਮੀਨਲਸ ਦੇ ਪਿੱਛੇ ਜਿਹੜੇ ਆ ਉਹ ਜਾ ਰਹੇ ਹੈਗੇ ਆ, ਪਰ ਅਜਿਹੀ ਉਹਨਾਂ ਦੀ ਗੱਲ ਦੇ ਵਿੱਚ, ਬਿਆਨ ਦੇ ਵਿੱਚ ਕੋਈ ਸੱਚਾਈ ਜਿਹੜੀ ਆ ਉਹ ਨਜ਼ਰ ਨਹੀਂ ਆਉਂਦੀ। ਉਹ ਜਿਹੜਾ ਵੀ ਡਿੱਕੇ ਆਉਂਦਾ ਆ, ਉਸ ਨੂੰ ਜਿਹੜਾ ਉਹ ਨਾਲ ਦੇ ਨਾਲ ਦਬੋਚੀ ਜਾ ਰਹੇ ਆ।